ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ, ਭੁੱਲਰ ਡੇਅਰੀ ਫਾਰਮ ਤੇ ਆਏ ਹਾਂ ਦੋਸਤੋ ਵੀਰ ਸੰਦੀਪ ਸਿੰਘ ਹੁਣਾਂ ਦੇ ਕੋਲ। ਹਰ ਵਾਰ ਦੀ ਤਰ੍ਹਾਂ ਦੋਸਤੋ ਅੱਜ ਵੀ ਆਪਾਂ ਤੁਹਾਨੂੰ ਕੋਈ ਤਿੰਨ ਕੁ ਨਗ ਜਿਹੜੇ ਦਿਖਾਉਣੇ ਆ, ਠੀਕ ਆ ਜੀ। ਵੈਸੇ ਮੱਝਾਂ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣੀਆਂ ਨੇ। niliravi ਦੀ ਇੱਕ ਬਹੁਤ ਖੂਬਸੂਰਤ ਫੁੱਲ ਹੈਵੀ ਬਾਡੀ weight, ਇੱਕ ਟੈਂਕ ਵਰਗੀ ਤੁਹਾਨੂੰ ਮੱਝ ਦਿਖਾ ਦਿਆਂਗੇ, ਸੂਈ ਸਵਾਈ ਆ। ਤੇ ਨਾਲ ਦੀ ਨਾਲ ਹੀ ਦੋਸਤੋ ਇੱਕ ਬੂਰੀ ਤੁਹਾਨੂੰ ਮੱਝ ਦਿਖਾ ਦਿਆਂਗੇ ਗੱਭਣ। ਇੱਕ ਝੋਟੀ ਹੋਰ ਜਿਹੜੀ ਤੁਸੀਂ ਐਂਡ ਦੇ ਵਿੱਚ ਵੇਖੋਗੇ, ਠੀਕ ਆ ਜੀ, ਤੀਜੇ ਨੰਬਰ ਤੇ ਜਿਹੜੀ ਇੱਧਰ ਤੁਹਾਨੂੰ ਆਪਾਂ ਦਿਖਾਉਣ ਜਾ ਰਹੇ ਹਾਂ, ਠੀਕ ਆ ਜੀ, ਇਹ ਵੀ ਸੂਈ ਸਵਾਈ ਆ। ਤੇ ਤਿੰਨ ਹੀ ਮੱਝਾਂ ਝੋਟੀਆਂ ਨੇ, ਤਿੰਨਾਂ ਮੱਝਾਂ ਦੀ ਪੂਰੀ ਡਿਟੇਲ ਤੁਹਾਨੂੰ ਮਿਲੂਗੀ ਇਸ ਵੀਡੀਓ ਦੇ ਵਿੱਚ। ਤਰੀਕ ਅੱਜ 5 ਨਵੰਬਰ, ਸਮਾਂ ਕੋਈ ਦੁਪਹਿਰ ਦੇ 2:30 ਵਜੇ ਦਾ ਟਾਈਮ ਆ। ਸੋ ਮਾਲ ਜਿਹੜਾ ਸਾਫ ਸੁਥਰਾ, ਪਸ਼ੂ ਚੰਗੇ ਆ, ਪੂਰੇ ਹੈਵੀ ਬਾਡੀ weight ਦੇ ਵਿੱਚ ਨੇ। ਸੋ ਸਾਰੇ ਵੀਰਾਂ ਨੂੰ ਬੇਨਤੀ ਆਪਾਂ ਹਰ ਵਾਰੀ ਕਰਾਂਗੇ, ਠੀਕ ਆ ਜੀ, ਵੀ ਇੱਥੇ ਆਣ ਕੇ ਮੇਰਾ ਵੀਰ ਬੇਸ਼ੱਕ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਤਸੱਲੀ ਤੁਸੀਂ ਕਰ ਸਕਦੇ ਹੋ, ਠੀਕ ਆ ਜੀ। ਗੱਭਣ ਪਸ਼ੂ ਲੈ ਕੇ ਜਾਂਦੇ ਹੋ, ਤਿੱਪ ਕੇ ਆਪਣੀ ਭਰਾ ਕੇ ਤਸੱਲੀ ਕਰੋ। ਸੋ ਭੁੱਲਰ ਡੇਅਰੀ ਫਾਰਮ, ਪਿੰਡ ਸੁਰ ਸਿੰਘ, ਭਿੱਖੀਵਿੰਡ ਤੋਂ ਕੋਈ 8-9 ਕਿਲੋਮੀਟਰ ਦੀ ਦੂਰੀ ਆ। ਪੂਰੀ ਗੱਲਬਾਤ ਕਰਦੇ ਆ, ਲੈਨੇ ਆ ਡਿਟੇਲ। ਸਭ ਤੋਂ ਪਹਿਲਾਂ ਸੰਦੀਪ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬੜੇ ਵਧੀਆ ਸੰਦੀਪ ਸਿੰਘ, ਕੀ ਹਾਲ ਚਾਲ ਜੀ?
ਬੜੀ ਕਿਰਪਾ ਗੁਰੂ ਰਾਮਦਾਸ ਦੀ।
ਅੱਛਾ, ਕਿੱਥੇ ਰਹਿ ਗਏ ਜੀ?
ਹਾਂਜੀ। ਇਸ ਤਰ੍ਹਾਂ ਹੀ ਸੰਧੂ ਸਾਹਿਬ ਬਿਜੀ ਰਹੇ ਥੋੜਾ ਜਿਹਾ ਹਫ਼ਤਾ ਕੁ, ਉਹਦਾ ਕਰਕੇ ਆਪਣੇ ਤੋਂ ਵੀਡੀਓ ਪਾਈ ਨਹੀਂ ਗਈ।
ਹਾਂ, ਤੇ ਕਣਕਾਂ ਕੁਣਕਾਂ ਬੀਜੀਆਂ ਗਈਆਂ ਫਿਰ?
ਤੇ ਹੁਣ ਤਿਆਰੀ ਹੈ ਬਸ, ਕਣਕਾਂ ਬੀਜਣ ਦਾ ਰਹਿ ਗਿਆ 10 ਕਿੱਲੇ ਥਾਂ, ਬਾਕੀ ਬੀਜੀ ਗਈ ਆ।
ਮਤਲਬ ਮੈਂ ਅੱਗੇ ਵੇਖਿਆ, ਮੈਂ ਕਿਹਾ ਵੀ ਥੋੜਾ ਜਿਹਾ ਬਿਜੀ ਆ ਬੰਦਾ ਆਪਣਾ ਸੱਜਣ ਵੀਰ, ਹੁਣ ਮੈਂ ਕਣਕਾਂ ਦਾ ਜੋਰਾਂ ਸ਼ੋਰਾਂ ਤੇ ਕੰਮ ਚੱਲਣ ਡਿਆ।
ਹਾਂਜੀ ਹਾਂਜੀ। ਨਹੀਂ ਹੁਣ ਸੰਧੂ ਸਾਹਿਬ ਕਣਕ ਕੁਣਕ ਵੇਚ ਕੇ ਆਪਾਂ ਵਿਹਲੇ ਆ, ਵੱਟਾਂ ਵੁੱਟਾਂ ਪਾ ਕੇ ਮੁੜ ਕੇ ਆਪਾਂ ਕੋਈ ਨਹੀਂ ਕਰਨਾ, ਪਸ਼ੂ ਲਿਆਇਆ ਕਰਨੇ ਹੁਣ।
ਆ ਠੀਕ ਆ, ਬਸ ਬਸ ਬਸ।
ਰੋਜ਼ ਦੀ ਰੋਜ਼ ਇੱਕ ਗੱਲ ਕਰੀ ਵੀ ਇੱਕ ਦਿਨ ਛੱਡ ਕੇ ਇੱਕ ਦਿਨ ਵੀਡੀਓ ਪਾਇਆ ਕਰਾਂਗੇ, ਮਹਾਰਾਜ ਸੁੱਖ ਰੱਖੇ।
ਮੈਂ ਅੱਗੇ ਵੇਖਣਾ, ਮੈਂ ਨਾ ਸਿਆਲ ਆਉਣ ਡਿਆ ਤੇ ਨਾ ਸੰਦੀਪ ਆਉਣ ਡਿਆ ਜੀ।
ਨਹੀਂ ਮਾਲ ਵੇਚਾਂਗੇ ਜਿਸ ਤਰ੍ਹਾਂ ਪਿਛਲੇ ਸਾਲ ਵੇਚਿਆ, ਚੰਗੇ ਤੋਂ ਚੰਗਾ ਕੇ।
ਹਾਏ ਆ ਧੂੜ ਕੱਢ ਦਈਏ ਕਿ
ਹੁਣ ਵੀ ਸੰਧੂ ਸਾਹਿਬ ਵੇਖੋ ਨਗੀਨੇ ਪੁੱਟ ਕੇ ਲਿਆਂਦੇ ਆ, ਆਹ ਝੋਟੀ ਆ, ਇੱਕ ਬੂਰੀ ਝੋਟੀ ਆ, ਇੱਕ ਕਾਲੀ ਝੋਟੀ ਆ।
ਆ ਆ ਹਾਂ ਆ ਨਹੀਂ, ਮੱਝਾਂ ਤਿੰਨੇ ਚੰਗੀਆਂ ਨੇ।
ਆਹ ਸੂਈ ਜੇ ਕੱਲ ਦੀ niliravi ਦੀ ਜੇ, niliravi ਦਾ ਮਗਰ ਕਟਾ ਆ ਗਿਆ।
ਆ ਲਓ ਜੀ, niliravi ਦੀ ਮੱਝ ਤੇ niliravi ਦਾ ਹੀ ਮਗਰ ਕੱਟਾ।
ਆ
ਤੇ ਸੰਦੀਪ, ਸੂਆ ਦੂਜਾ ਕਿ ਤੀਜਾ?
ਸੂਆ ਦੂਜਾ ਜੀ, ਦੂਜਾ ਸੂਆ ਤੇ ਮੀਨੀ ਝੋਟੀ, ਨਿੱਕਾ ਨਿੱਕਾ ਸਿੰਗ ਠਾਣੂ
ਦੂਜਾ ਸੂਆ। ਹਾਂਜੀ, ਬਹੁਤ ਵਧੀਆ, ਠੀਕ ਆ ਜੀ। ਸੋ ਛੋਟਾ ਸਿੰਗ ਆ ਦੋਸਤੋ ਹੇਠਾਂ ਨੂੰ, ਠੀਕ ਆ ਜੀ। ਬਿੱਲੀ ਮਣਕੀ ਅੱਖ, ਸਟੇਟ ਪੜਾ, ਮਾਰਕਿੰਗ ਨਿਸ਼ਾਨੀਆਂ ਜੇਕਰ ਤੁਹਾਨੂੰ ਆਪਾਂ ਦਿਖਾਈਏ ਤੇ ਅਗਲੇ ਪੈਰਾਂ ਤੇ ਵੀ ਤੁਸੀਂ ਵੇਖੋਗੇ ਮਾਰਕਿੰਗ ਪ੍ਰੋਪਰ, ਤੇ ਮਗਰਲੀਆਂ ਲੱਤਾਂ ਵੀ ਧੋਤੀਆਂ ਨੇ, ਠੀਕ ਆ ਜੀ। ਤੇ ਬੌਲਾ ਸੰਦੀਪ ਕਿੰਨਾ?
ਚੱਡੇ ਦੇ ਵੀ ਆਵੇ ਡੱਬ ਹੈਗਾ ਸੰਧੂ ਸਾਹਿਬ ਉੱਤੇ ਆ, ਵੇਖ ਲਓ।
ਬਿਲਕੁਲ ਬਿਲਕੁਲ,
ਬੌਲਾ ਵਾਲੇ ਸਾਰੇ ਸੰਧੂ ਸਾਹਿਬ 9-10 ਕਿਲੋ ਹੋਊਗਾ।
9-10 ਕਿਲੋ।
ਆ ਝੋਟੀ ਦੁੱਧ ਪਹਿਲੇ ਸੂਏ 12 ਕਿਲੋ ਕੱਢਿਆ, ਕਰ ਜੂਗੀ ਝੋਟੀ 13-14 ਕਿਲੋ ਦੁੱਧ ਐਰਕੀ।
ਠੀਕ ਹੈ ਭਰਾ।
15 ਨੂੰ ਹੱਥ ਮਾਰਦੇ ਤੇ ਮਾਰਦੇ, ਗਾੜੀ ਸਾਂਭ ਦਾ ਦੁੱਧ ਹੈ ਜੀ।
ਗਾ ਬਿਲਕੁਲ ਦੁੱਧ ਸਾਂਭ ਦਾ
ਬਾਕੀ ਥਣਾਂ ਦੀ ਭੂਰ ਛਿੱਟੇ ਦੀ ਫੁੱਲ ਆਪਣੀ ਗਰੰਟੀ, ਭਾਵੇਂ ਇਸ ਤਰ੍ਹਾਂ ਕੋਈ ਵੀਰ ਆਨਲਾਈਨ ਵੀ ਮੰਗਾਉਂਦਾ ਨਾ ਆਪਣੇ ਤੋਂ, ਇਸ ਤਰ੍ਹਾਂ ਲਾਵਾਂਗੇ, ਫੁੱਲ ਹੀ ਗਰੰਟੀ ਆਪਣੀ।
ਆ। ਲਓ ਜੀ, ਪੂਰੀਆਂ ਗਰੰਟੀਆਂ ਨੇ, ਫੁੱਲ ਹੀ ਤਸੱਲੀਆਂ ਨੇ, ਠੀਕ ਆ ਜੀ।
ਹਾਂਜੀ, ਇਹ ਨਹੀਂ ਗੱਲ ਸੰਧੂ ਸਾਹਿਬ, ਰੁਪਈਏ ਲਾ ਕੇ ਮਾਲ ਲਈਦਾ ਤੇ ਲਾ ਕੇ ਹੀ ਵੇਚਣਾ ਪੈਣਾ।
ਬਸ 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 ਬਸ,
ਦਿਲ ਨਾਲ ਲੈਣਾ ਤੇ ਦਿਲ ਨਾਲ ਹੀ ਸੰਧੂ ਸਾਹਿਬ ਅਗਲੇ ਨੇ ਲੈਣਾ।
ਬਿਲਕੁਲ ਜੀ ਬਿਲਕੁਲ।
ਬਾਕੀ ਇਹਦੀ ਫੁੱਲ ਗਰੰਟੀ ਆਪਣੀ, ਕੋਈ ਭੂਰ ਛਿੱਟਾ ਹੋਵੇ, ਪੋਲੀ ਰੂ ਵਰਗੀ ਨਾ ਹੋਵੇ ਤਾਂ ਅਗਲਾ ਝੋਟੀ ਆਪਣੀ ਘਰੇ ਘੱਲ ਦੇ।
ਆਹ ਲਓ ਜੀ, ਪੂਰਾ ਵਜਨ ਲੋਡ ਆ। ਬਾਕੀ ਮੇਰਾ ਵੀਰ ਇੱਕ ਵਾਰੀ ਨਿਗਾਹ ਦੇ ਵਿੱਚੋਂ ਕੱਢੋ ਤੁਸੀਂ, ਸ਼ੈ ਕੀ ਆ। ਦੂਜਾ ਸੂਆ, ਇੱਕ ਸਾਰ ਬਿਲਕੁਲ ਪੱਧਰ ਲੇਵਾ ਆ। ਵੇਖੋ ਡਿਜ਼ਾਈਨ ਮਗਰੋਂ, ਲੇਵੇ ਦੀ ਬਹੁਤ ਹੀ ਸੋਹਣੀ ਕੁਆਲਿਟੀ ਹੈ ਤੇ ਅੱਠੋਂ ਬਾਹਰ ਤਕਰੀਬਨ ਬੋਲਾ ਹੀ ਬੋਲਾ ਇਹਦੇ ਥੱਲੇ ਇਸ ਵਕਤ ਹਾਜ਼ਰ ਆ।
ਹੈਗਾ ਜੀ ਹੈਗਾ।
ਸੋ ਚਵਾਈ ਦੀ ਤੁਹਾਨੂੰ ਪਹਿਲਾਂ ਸ਼ਾਇਦ ਹੀ ਤਸੱਲੀ ਦੇ ਦਿੱਤੀ ਹੈ ਸੰਦੀਪ ਨੇ ਵੀ ਇੱਕ ਨੰਬਰ ਚੋਣ ਆ। ਕੋਈ ਵੀਰ ਆਨਲਾਈਨ ਸੌਦਾ ਮੰਗਾਉਂਦਾ, ਚਾਹੇ ਤੁਸੀਂ ਇੱਥੇ ਆਉਂਦੇ ਹੋ, ਕੋਈ ਲਾਂਭੇ ਵਾਲੀ ਤਾਂ ਸ਼ਾਇਦ ਗੱਲਬਾਤ ਹੀ ਨਹੀਂ ਗੀ, ਠੀਕ ਆ ਜੀ।
ਸੰਧੂ ਸਾਹਿਬ ਚੱਕਰ ਹੀ ਕੋਈ ਨਹੀਂ ਲਾਂਭੇ ਵਾਲਾ ਤੇ।
ਵੇਖੋ ਕੁਆਲਿਟੀ, ਠੀਕ ਆ ਜੀ। ਸੋ ਪਿੰਡ ਸੁਰ ਸਿੰਘ ਖੜੇ ਆ ਤੇ ਬਾਕੀ
ਬਾਕੀ ਇਹੋ ਜਿਹੇ ਸੰਧੂ ਸਾਹਿਬ ਜਾਨਵਰ ਬਹੁਤ ਘੱਟ ਲੱਭਦੇ ਆ। ਨਿੱਕਾ ਨਿੱਕਾ ਮੀਨ ਲੱਗਾ, ਸਟੇਟ ਪੜਾ ਪਿਓਰ niliravi ਦੀ ਝੋਟੀ ਆ।
ਹਾਂ
ਐਰ ਕਿ ਦੁੱਧ ਚੰਗਾ ਕੱਢੂਗੀ ਸੰਧੂ ਸਾਹਿਬ।
ਵੇਖੋ ਜੀ, ਠੀਕ ਆ ਜੀ। ਸੰਦੀਪ, ਮਾਰਨਿੰਗ ਚਵਾਈ ਕਰਤੀ ਸੀ ਫਿਰ ਕਿੰਨੇ ਕੁ ਵਜੇ?
ਸਵੇਰੇ ਸੰਧੂ ਸਾਹਿਬ 6 ਵਜੇ ਸਾਰੀਆਂ ਸਾਫ਼ ਕੀਤੀਆਂ, ਬੱਚੇ ਗਾੜੀ ਬੱਧੇ ਕਰਕੇ ਥੋੜਾ ਜਿਹਾ ਪਸਮਾ ਮਾਰ ਗਈ ਝੋਟੀ।
ਠੀਕ ਆ, ਠੀਕ ਆ।
ਬਾਕੀ ਇਹੋ ਜਿਹੀ ਕੋਈ ਗੱਲ ਨਹੀਂ, ਚਵਾਈ ਇੱਕ ਨੰਬਰ ਆ।
ਹਾਂ
ਬਾਕੀ ਵੱਡੀ ਝੋਟੀ ਆ, ਨਿੱਕੀ ਝੋਟੀ ਨਾ ਕੋਈ ਵੀਰ ਸਮਝੇ।
ਲਓ ਜੀ, ਕਰੋ ਚੈੱਕ, ਠੀਕ ਆ ਜੀ। ਪੁੱਠਾ ਪਾਠਾ ਕਰੋ ਚੈੱਕ, ਬਿਲਕੁਲ ਸਿੰਗਲ ਹੱਡੀ, ਬਰੀਕ ਪਤਲਾ ਪਿੰਡਾ।
ਜੇ ਕੋਈ ਇੱਥੇ ਵੀ ਭੈਣ ਭਰਾ ਆਊਗਾ ਤੇ ਇੱਥੇ ਆ ਕੇ ਵੱਡੀ ਦੱਸੂਗੀ, ਇਹ ਨਹੀਂ ਵੀ ਨਿੱਕੀ ਨਿੱਕੀ ਝੋਟੀ ਜਾਪੂਗੀ।
ਬਸ ਜੀ ਬਸ,
ਬਾਕੀ ਥਣ ਵੇਖੋ ਕਿੱਡਾ ਕੁਆਲਿਟੀ ਵਾਲਾ ਲੱਗਾ ਸੰਧੂ ਸਾਹਿਬ। ਬੰਦ ਹੈ ਵੀਰ ਜੀ।
ਬੰਨ ਦੋ ਜੀ, ਬੰਨ ਦੋ। ਲਓ ਵੀ ਦੁੱਧ ਅੱਗੇ ਦੋਸਤੋ ਸੇਵਾ ਦਾ, ਬਾਕੀ ਨਸਲ ਬਰੀਡ ਹੈ ਕਿ ਨਹੀਂ ਹੈ ਮੇਰਾ ਭਰਾ ਜਰੂਰ ਤੁਸੀਂ ਵੀਡੀਓ ਦੇ ਵਿੱਚ ਦੱਸਿਆ ਜੀ।
ਸੰਧੂ ਸਾਹਿਬ ਨਸਲ ਬਰੀਡ ਤੇ ਵੀ ਕਿਸੇ ਨੇ ਕੰਮ ਕਰਨਾ, ਕਈ ਵੀਰ ਸ਼ੌਕੀਨ ਹੁੰਦੇ ਮੀਣੀ ਝੋਟੀ ਦੇ ਵੈਸੇ ਹੀ।
ਹਾਂ
ਇਹ ਲੈਣੀ ਕਿਸੇ ਨੇ ਸੰਧੂ ਸਾਹਿਬ ਪੂਰਾ ਜਿਹੜਾ ਪਰਖੀ ਬੰਦਾ ਆ ਉਹਨੇ ਤੇ ਵੇਖ ਜਾਣੀ, ਝੋਟੀ ਰਹਿਣੀ ਨੀ ਗੀ।
ਬਿਲਕੁਲ ਜੀ ਬਿਲਕੁਲ। ਲਓ ਵੀ ਤੁਹਾਡੀ ਬਿਲਕੁਲ ਮਨਪਸੰਦ ਦੀ ਚੀਜ਼ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਆ।
ਹਾਂਜੀ, ਚੱਡਾ ਵੇਖੋ ਕਿੱਡਾ ਟਿਕਾਣੇ ਲੱਗਾ। ਜੇ ਸਵੇਰੇ 6:30 ਵਜੇ ਚਵਾਈ ਕੀਤੀ ਆ, ਕੋਈ ਟਾਈਮ ਨਹੀਂ, ਕੋਈ ਬਾਜ਼ਾਰ ਨਹੀਂ, ਵੇਖੋ ਕਿੱਥੇ ਕਿੱਡਾ ਟਿਕਾਣੇ ਲੱਗਾ।
ਆਹ ਹਾਂ ਨਹੀਂ ਚੰਗਾ ਲੇਵਾ, ਬੜਾ ਸਾਫ ਸੁਥਰਾ ਲੇਵਾ।
ਅਜੇ ਬੋਲਾ ਹੀ ਝੋਟੀ ਥੱਲੇ ਹੋਣਾ ਵਾ।
ਬਾਕੀ ਨਾੜ ਨੂੜ ਜਿਹੜੀ ਆ ਦੋਸਤੋ, ਮਿਲਕ ਨਾੜ ਦੋ ਪਾਸੇ ਵੇਖੋ ਮੋਟੀ, ਠੀਕ ਆ। ਸੋ ਬੱਚਾ ਲਾ ਦੇ ਵੀਰ ਸੰਦੀਪ ਮਾੜਾ ਜਿਹਾ,
ਲਾ ਦਿੰਦੇ ਆ।
ਆਹ ਦੇਖੋ ਜੀ, ਠੀਕ ਆ। ਸੋ ਬੱਚਾ ਲਾ ਦਿੱਤਾ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਨਾਲ ਦੀ ਨਾਲ ਹੀ ਦਿਖਾ ਦਿੰਦੇ ਆ। ਉਹਨਾਂ ਭਰਾਵਾਂ ਲਈ ਖਾਸ ਤੌਰ ਤੇ ਆ ਵੀ ਜਿਹੜੇ ਮੇਰੇ ਵੀਰ ਕਈ ਵਾਰ ਦੂਰੋਂ ਨੇੜਿਓਂ ਸੌਦਾ ਕਰਦੇ ਆ ਤੇ ਸੋਚਦੇ ਆ ਵੀ ਕੋਈ ਭੂਰ ਛਿੱਟੇ ਦਾ ਪਤਾ ਲੱਗ ਜਾਂਦਾ ਤੇ ਮੱਝ ਲੈ ਲਈਏ, ਠੀਕ ਆ। ਤੇ ਭੂਰ ਛਿੱਟਾ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਆ, ਹੋਇਆ ਤਾਂ ਪ੍ਰੋਪਰ ਵਿੱਚ ਦੱਸਾਂਗੇ।
ਬਾਕੀ ਸੰਧੂ ਸਾਹਿਬ ਹੁਣ ਅੱਜ ਕੱਲ ਤੁਹਾਨੂੰ ਪਤਾ, ਚਲੋ ਕੱਟਾ ਕੱਟੀ ਨਹੀਂ ਮਗਰ ਕੱਟਾ ਹੀ ਆ, ਕੱਟਾ niliravi ਦਾ, ਇਹਨੇ ਵੀ ਮੁੱਲ ਕੋਈ ਚੰਗਾ ਵਟਾ ਜਾਊਗਾ।
ਹਾਂ ਨਹੀਂ ਕੱਟਾ ਵੀ ਚੰਗਾ ਚੱਲ। ਲਓ ਜੀ, ਮਗਰ ਮੇਲ ਕਾਫ ਆ, ਪੂਰਾ ਜੰਮਿਆ ਪਲਿਆ ਬੱਚਾ। ਤੇ ਇਧਰੋਂ ਆਪਾਂ ਵਿਖਾਉਣੇ ਆ ਤੁਹਾਨੂੰ, ਠੀਕ ਆ ਜੀ, ਚਵਾਈ ਚਬੂਈ ਕਿਦਾਂ ਦੀ ਲੱਗੀ ਹੈ। ਆਹ ਦੇਖੋ ਜੀ, ਠੀਕ ਆ ਜੀ। ਇਹ ਅਗਲੇ ਥਣਾਂ ਦੀ ਚਵਾਈ ਕਰੋ ਚੈੱਕ, ਹੈ ਪੋਲੀ ਹੈ ਬਿਲਕੁਲ ਹਨਾ ਰੂ।
ਰੂ ਵਰਗੀ ਸੰਧੂ ਸਾਹਿਬ,
ਹਾਂ ਲਓ ਜੀ, ਆ ਕਰੋ ਚੈੱਕ, ਠੀਕ ਹੈ ਜੀ। ਇਹ ਮਗਰਲੇ ਥਣਾਂ ਦੀ ਚਵਾਈ, ਹਾਂ ਮੋਟੀ ਧਾਰ ਤੇ ਗਰਲ ਗਰਲੀ ਆ ਵੇਖੋ, ਠੀਕ ਆ ਜੀ।
ਫੱਟੀਦਾਰ ਧਾਰ ਸੰਧੂ ਸਾਹਿਬ ਐਨ ਪੂਰੀ ਮੋਟੀ
ਸੋ ਬੋਲੇ ਤੇ ਆ ਤਕਰੀਬਨ ਨਾੜੂਆ ਨਾਲ ਆ ਬੱਚੇ ਦੇ, ਉਹ ਵੀ ਪ੍ਰੋਪਰ ਤੁਹਾਨੂੰ ਆਪਾਂ ਦਿਖਾਤਾ ਵੀਡੀਓ ਦੇ ਵਿੱਚ। ਸੋ ਚੰਗੀ ਆ, ਬਾਕੀ ਚਵਾਈ ਜਿਹੜੀ ਆ ਤੁਹਾਨੂੰ ਆਪਾਂ ਦਿਖਾਈ ਦਿੱਤੀ ਆ। ਵੈਸੇ ਮਾਰਨਿੰਗ ਚੋਈ ਚਵਾਈ ਆ, ਹੁਣ ਵੀ ਜਿਹੜਾ ਬਿਲਕੁਲ ਸ਼ਾਮ ਨੂੰ ਟਾਈਮ ਨੇੜੇ ਹੀ ਆ, ਕੋਈ 5-6 ਵਜੇ ਚੋਈ ਆ।
ਚਵਾਈ ਇੱਕ ਨੰਬਰ ਸੰਧੂ ਸਾਹਿਬ, ਕੋਈ ਚੱਕਰ ਨਹੀਂ ਚਵਾਈ ਦਾ, ਕੋਈ ਚਵਾਈ ਦੀ ਝੋਟੀ ਫੇਲ ਨਾ ਹੋਊਗੀ, ਭਾਵੇਂ ਕੋਈ ਵਪਾਰੀ ਖਰੀਦ ਲੇ ਆਪਣੇ ਤੋਂ।
ਠੀਕ ਆ ਜੀ।
ਲੈ ਵੀ ਸੰਦੀਪ, ਕੀ ਮੁੱਲ ਦੇਵਾਂਗੇ ਕਿੰਨੇ ਦੀ?
ਮੁੱਲ ਸੰਧੂ ਸਾਹਿਬ 1.5 ਲੱਖ ਰੁਪਈਆ ਕਰਦੇ ਆ।
ਆ
ਮੈਂ ਇਹਦੇ ਨਾਲ 1.5 ਦੀ ਝੋਟੀ ਵੇਚਦੀ ਆ, ਜਿਹੜੀ ਚੰਗੀ ਝੋਟੀ ਆ।
ਮੁੱਲ ਵੀ 1.5 ਲੱਖ ਤੇ ਦੇ ਦਈਏ ਵੀ 1.5 ਲੱਖ ਦੀ।
1.5 ਦੀ ਦੇ ਦਈਏ, 1.40 ਦੀ ਦੇ ਦਈਏ,
ਨਹੀਂ, ਪੂਰੀਆਂ ਕਸਰਾਂ ਕੱਢ ਕੇ ਇੱਕ 40 38 ਦੇ ਚੱਕਰਾਂ 'ਚ ਨਾ ਪਈਏ, ਕੋਈ ਜਾਇਜ਼ ਜੀ ਗੱਲ।
35 ਦੀ ਦੇ ਦਈਏ, ਫਿਰ ਹੋਰ ਦੱਸੋ ਕਹਿੰਦੇ ਜੀ।
ਮੈਂ ਤਾਂ ਨਾ ਤੀਹੋਂ 'ਚ ਥੋੜਾ ਜਿਹਾ ਅੰਦਰ ਆ ਜਾਂਦੇ, ਧੱਕਾ ਨਹੀਂ ਹੁੰਦਾ।
ਧੱਕਾ ਹੋ ਜਾਣਾ ਜੀ। ਚਲੋ ਪੂਰੇ 30 ਦੀ ਦੇ ਦਈਏ, ਪੂਰੇ 30 ਦੀ ਝੋਟੀ ਦੇ ਦਾਂਗੇ ਸੰਧੂ ਸਾਹਿਬ।
ਲਓ ਜੀ, ਪੂਰੇ 30 ਦੀ ਦੋਸਤੋ ਇਹ ਮਿਲ ਜੂਗੀ।
ਬਾਕੀ ਵੇਖੋ ਝੋਟੀ ਮੇਰਾ ਵੀ 6 ਫੁੱਟ ਕੱਦ ਆ, ਕਿੱਥੇ ਝੋਟੀ ਆਉਂਦੀ, ਛੋਟੀ ਨਹੀਂ ਜੇ ਕਿਸੇ ਗੱਲੋਂ।
ਨਹੀਂ, ਪੂਰੀ ਉੱਚੀ ਆ, ਵੱਡੀ ਆ, ਕੋਈ ਭਰਾ ਆਪਣਾ ਭੁਲੇਖੇ 'ਚ ਨਾ ਰਵੇ, ਪੂਰੇ ਵੱਡੇ ਕੱਦ ਕਾਠ ਦੀ ਆ।
ਬਾਕੀ ਨਸਲ ਬਰੀਡ ਵਾਲੀ ਆ, ਇਹ ਨਾ ਕੋਈ ਆਖੇ ਉਤਰਾ ਪੈਸੇ ਮੰਗੀ ਜਾਂਦਾ। ਨਸਲ ਬਰੀਡ ਵਾਲੀ ਜਿਹਨੂੰ ਸੰਧੂ ਸਾਹਿਬ ਪਰਖ ਹੋਈ, ਉਹਨੇ 2 ਮਿੰਟ ਨਹੀਂ ਲਾਉਣੇ, ਝੋਟੀ ਉਸੇ ਵੇਲੇ ਖਰੀਦਣੀ ਆ।
ਆਹ ਲਓ ਵੀ ਭਰਾਵੋ, ਬਹੁਤ ਖੂਬਸੂਰਤ।
ਤੇ ਜਿਹਨੂੰ ਨਾ ਪਤਾ ਆ ਉਹਨੇ ਸੰਧੂ ਸਾਹਿਬ ਉਹਦੀ ਕਿਹੜੀ ਗੱਲ, ਉਹਨੇ ਤਾਂ ਕੋਈ ਕਮੈਂਟ 'ਚ ਵੀ ਪਤਾ ਨਹੀਂ ਕੀ ਲਿਖ ਦੇਣਾ।
ਹਾਂ ਬਸ ਜੀ ਬਸ। ਲਓ ਜੀ, ਇਹ ਦੋਸਤੋ ਮੱਝ ਪ੍ਰੋਪਰ ਤੁਹਾਨੂੰ ਆਪਾਂ ਚੋ ਕੇ ਵਿਖਾਤੀ ਆ, ਬੈਕ ਸਾਈਡ ਤੋਂ ਲੇਵੇ ਲੂਵੇ ਦੀ ਆਰਡਰ ਦੀ ਕੁਆਲਿਟੀ ਵਿਖਾਤੀ ਆ।
ਵੇਖੋ ਥਾਨ ਕਿੱਥੇ ਕਿੱਥੇ ਲੱਗਾ, ਕੱਲਾ ਕੱਲਾ ਥਾਨ ਲੱਗਾ, ਕਿੱਥੇ ਕਿੱਥੇ ਲੱਗਾ ਵੇਖੋ।
ਵੇਖੋ,
ਦੋਹਰਾ ਥਾਨ ਲੱਗਾ। ਹੁਣ ਮੈਂ ਪਸਮੀ ਜੀ, ਅੱਗੇ ਪਸਮੀ ਨਹੀਂ ਮੈਂ।
ਹਾਂ ਹੁਣ ਪਸਮਾ ਲਾਇਆ ਕੰਮ,
ਹਾਂਜੀ, ਬਾਕੀ ਵੱਡੀ ਝੋਟੀ ਆ, ਛੋਟੀ ਨਹੀਂ ਜੀ, ਨਸਲ ਬਰੀਡ ਵਾਲੀ ਜਿੰਨੀ ਹੈਗੀ ਆ।
ਬਹੁਤ ਵਧੀਆ। ਸੋ ਅੱਗੇ ਇੱਕ ਸੰਦੀਪ ਆਪਣੇ ਕੋਲ ਬੂਰੀ ਆ ਗਈ ਵੀਰੇ ਇੱਧਰ।
ਬੂਰੀ ਕੱਟੀ ਆ ਗਈ ਸੰਧੂ ਸਾਹਿਬ, ਦੂਜਾ ਸੂਆ ਸੂਣੀ ਜੇ,
ਲਓ ਜੀ, ਬੂਰੀ ਇਹ ਝੋਟੀ ਤੁਹਾਨੂੰ ਦਿਖਾ ਰਿਹਾ, ਦੂਜਾ ਸੂਆ।
ਦੂਜਾ ਸੂਆ ਸੂਣੀ ਆ, 10 ਤੋਂ 15 ਦਿਨ ਰਹਿੰਦੇ ਦੇ। ਇਹਦਾ 29 ਤਰੀਕ ਨੂੰ ਦਿਨ ਪੂਰੇ ਹੁੰਦੇ ਜੀ।
ਓਕੇ ਵੀਰੇ, 29 ਨੂੰ ਇਸੇ ਨਵੰਬਰ 'ਚ।
ਹਾਂਜੀ, 29 ਤਰੀਕ ਨੂੰ ਦਿਨ ਪੂਰੇ ਹੋਣੇ ਆ ਤੇ ਉੱਤੇ ਲੈ ਜਾਏ ਜਿੰਨੇ ਮਰਜ਼ੀ ਲੈ ਜਾਏ, ਉਹ ਗੱਲ ਵੱਖਰੀ ਆ।
ਠੀਕ ਆ ਜੀ। ਹਾਂ ਓਕੇ। ਲਓ ਵੀ ਦੋਸਤੋ, 29 ਨਵੰਬਰ ਨੂੰ ਦਿਨ ਪੂਰੇ ਆ, ਠੀਕ ਆ ਜੀ। ਸੋ ਹਜੇ ਸਮਾਂ ਕਾਫੀ ਖੁੱਲਾ ਡੁੱਲਾ ਪਿਆ, ਬਾਕੀ ਥੱਲਿਓਂ ਭਰੂਗੀ ਕਾਫੀ।
ਸੰਧੂ ਸਾਹਿਬ ਪੰਡਾਂ ਹੀ ਪਾ ਦੇਣੀਆਂ ਝੋਟੀ ਨੇ। ਬਾਕੀ ਇਸ ਤਰ੍ਹਾਂ ਕੋਈ ਵੀਰ ਮੰਗਾ ਲੇ, ਚਵਾਂ ਥਣਾਂ 'ਚ ਮਖਿਆਲ ਇੱਕੋ ਜਿੱਕਾ ਹੁੰਦਿਆ ਵਾ, ਨਹੀਂ ਤਾਂ ਕਈਆਂ ਦਾ ਰਲਦਾ ਨਹੀਂ, ਚਵਾਂ ਥਣਾਂ 'ਚੋਂ ਇੱਕੋ ਜਿੱਕਾ ਹੁੰਦਿਆ ਮਖਿਆਲ ਇਹਦੇ।
ਠੀਕ ਹੈ ਜੀ। ਹਾਂ ਸੋ ਕੱਚੀ ਕੱਚੀ ਆ, ਨਰਮ ਝੋਟੀ ਆ, ਠੀਕ ਆ ਜੀ, ਕੋਈ 15 ਤੋਂ 20 ਦਿਨ ਦੀ।
ਕੱਚੀ ਕਰਕੇ ਆਪਾਂ ਵੀ ਚਲੋ ਕੱਚੇ ਮੁੱਲ ਨਾਲ ਦੇ ਦੇਣੀ ਆ, ਮੁੜ ਕੇ ਆਪਾਂ ਜੇ ਪਕਾ ਕੇ ਵੇਚੀ ਤੇ ਫਿਰ ਤੇ ਆਪਾਂ ਤੁਹਾਨੂੰ ਪਤਾ ਵੇਚਣੀ ਰੀਝ ਨਾ ਦਲੀਲ ਨਾ ਇਹਦੇ।
ਬਿਲਕੁਲ ਬਿਲਕੁਲ। ਲਓ ਵੀ ਅੱਜ ਝੋਟੀ ਦੋਸਤੋ ਜਾਇਜ਼ ਰੇਟ ਦੇ ਉੱਤੇ ਮਿਲ ਜੂਗੀ, ਕਿਉਂਕਿ ਚਲੋ ਕਿਸੇ ਭਰਾ ਨੇ ਕੋਈ 10 15 20 ਦਿਨ ਸਾਂਭਣੀ ਆ। ਵਜਨ ਲੋਡ ਚੈੱਕ ਕਰੋ, ਵਜਨ ਵਟਾ ਚੈੱਕ ਕਰੋ, ਬਿਲਕੁਲ ਬਰੀਕ ਸਿੰਗ ਆ, ਖੁੱਤੀ ਵਾਲਾ ਛੋਟਾ ਸਿੰਗ ਆ।
ਬਾਕੀ ਰੁਪਈਆ ਵੀ ਨਹੀਂ ਲੰਘਦਾ ਸਿੰਗ ਥਾਣੀ
ਨਿਸ਼ਾਨੀਆਂ ਦੀ ਗੱਲ ਕਰੀਏ ਦੋਸਤੋ, ਮਾਰਕਿੰਗ ਤੁਹਾਡੇ ਸਾਹਮਣੇ ਆ, ਠੀਕ ਆ ਜੀ, ਚੌਂ ਪੈਰਾਂ ਤੇ ਬਿਲਕੁਲ ਸਾਰ ਤੇ, ਠੀਕ ਆ ਜੀ।
ਬੁੱਲ ਦੇ ਵੀ ਹੈਗਾ ਸੰਧੂ ਸਾਹਿਬ ਥੱਲੇ ਆ ਵੇਖੋ।
ਮੁੱਛ ਮੱਛ ਜਿਹੜੀ ਆ, ਬੁੱਲ ਤੇ ਵੀ ਨਿਸ਼ਾਨ ਹੈਗਾ, ਠੀਕ ਆ ਜੀ। ਸੋ ਨਿਸ਼ਾਨੀਆਂ ਚਲੋ ਆਪਣੀ ਥਾਂ, ਪਰ ਵਜਨ ਲੋਡ ਤੁਸੀਂ ਚੈੱਕ ਕਰੋ।
ਸੰਧੂ ਸਾਹਿਬ ਮਹਾਰਾਜ ਕਿਰਪਾ ਕਰੇ, ਗੁਰੂ ਨਾਨਕ ਪੰਡਾਂ ਹੀ ਪਾ ਦੇਣੀਆਂ ਝੋਟੀ ਨੇ। ਚਲੋ ਉਹਦੇ ਆਂਦੇ ਪਹਿਲੇ ਸੂਏ ਅਸੀਂ 13 ਕਿਲੋ ਤੋਂ ਚੋਇਆ ਜਿਨ੍ਹਾਂ ਦੇ ਲਈ ਆ, ਆਪਾਂ ਐਵੇਂ 15 ਕਹਿ ਦਈਏ।
ਹਾਂ
ਚਲੋ ਐਰਕੀ ਮਹਾਰਾਜ ਸੁੱਖ ਰੱਖੇ, ਐਰਕੀ ਦੁੱਧ ਝੋਟੀ ਵੱਧ ਵੀ ਪਾ ਸਕਦੀ ਆ, 15 ਦੇ ਲਾਗੇ ਵੀ ਜਾ ਸਕਦੀ ਆ।
ਲੈ ਇੱਥੇ ਲੈ ਵੀ ਆ ਕੁਆਲਿਟੀ ਚੈੱਕ ਕਰੋ, ਠੀਕ ਆ ਜੀ, ਬਿਲਕੁਲ ਬਰੀਕ ਆ, ਛੋਟਾ ਸਿੰਗ, ਬੱਲ ਬੁੱਲ ਮੱਥੇ ਦੇ ਵਿੱਚ।
ਸੁਥਰੀ ਬਹੁਤੀ ਜ਼ਿਆਦੀ ਆ ਸੰਧੂ ਸਾਹਿਬ। ਚਲੋ ਸਾਰੇ ਵੀਡੀਓ ਪਾਉਂਦੇ ਬੂਰੀ ਮੈਂ ਦੀ, ਇਹੋ ਜਿਹੀ ਝੋਟੀ ਕਿਸੇ ਨੇ ਨਾ ਪਾਈ ਹੋਊਗੀ ਜਿੱਡੀ ਇਹ ਨਗੀਨਾ ਹੀ ਆ ਸੰਧੂ ਸਾਹਿਬ।
ਹਾਂ ਬਹੁਤ ਪਿਆਰੀ ਚੰਗੀ ਝੋਟੀ ਆ।
ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਸੋ ਰਹਿ ਗਿਆ।
ਲਓ ਜੀ, ਦੂਜਾ ਝੋਟੀ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ। ਬਾਕੀ ਗੱਭਣ ਝੋਟੀ ਆ ਤੇ ਪਿੱਛੇ ਭਾਰ ਦੀ ਤਸੱਲੀ ਗਰੰਟੀ ਤੁਹਾਨੂੰ ਦਊਗੀ।
ਫੁੱਲ ਗਰੰਟੀ ਸੰਧੂ ਸਾਹਿਬ, ਪਿੱਛਾ ਭਾਰ ਪਾ ਜੇ ਤੇ ਤੁਹਾਨੂੰ ਫੋਟੋ ਪਾ ਦੇ ਕੋਈ ਪਿੱਛੇ ਦੀ, ਤਾਂ ਮੈਂ ਉਸੇ ਵੇਲੇ ਗੱਡੀ ਦਾ ਕਿਰਾਇਆ ਕੋਲੋਂ ਦੇ ਕੇ ਰੁਪਈਏ ਦੇ ਕੇ ਮੈਂ ਲੈ ਆਉਂਗਾ ਆਪਦੀ।
ਹਾਂ ਠੀਕ ਆ ਜੀ।
ਇਹ ਤੋਂ ਵੱਡੀ ਕੋਈ ਗਰੰਟੀ ਲੈਣੀ ਜੇ ਤੇ ਹੋਰ ਦੱਸੋ।
ਉਹ ਬਸ ਜੀ ਬਸ,
ਸਟਾਮ ਦੇ ਵੀ ਲਿਖ ਦਾਂਗੇ ਜੇ ਪਿੱਛਾ ਮਾਰੂ ਝੋਟੀ ਦੇ।
ਚੱਕੋ ਵੀ ਅਸ਼ਟਾਮ ਦੀ ਗੱਲ ਹੋ ਗਈ ਅੱਜ।
ਹਾਂਜੀ, ਨਹੀਂ ਆਪਾਂ ਸੰਧੂ ਸਾਹਿਬ ਮਾਲ ਸੁਥਰਾ ਲੈਣਾ ਵਾ, ਸੁਥਰਾ ਵੇਚਣਾ, ਕੰਮ ਕਰਨਾ ਇੱਕ ਨੰਬਰ ਦਾ ਲੈਣਾ ਵੀ ਮੁੱਲ ਨਹੀਂ ਆ ਮਾਲ, ਇਹ ਨਹੀਂ ਮੁਫਤ ਲੈਣਾ, ਅਗਲੇ ਬੰਨੇ ਰੁਪਈਏ ਫੁੱਲ ਲਾ ਕੇ ਲਿਆਈਦਾ ਮਾਲ।
ਲੈ ਵੀ ਠੀਕ ਆ। ਬਾਕੀ ਆ ਨਹੀਂ ਨਹੀਂ ਚਲੋ ਖੋਟਾ ਨਾ ਪਸ਼ੂ ਲਿਆਂਦਾ ਤੇ ਨਾ ਹੀ ਵੇਚਣਾ।
ਚਲੋ ਸੁਥਰਾ ਮਾਲ ਮੁੱਲ ਨਹੀਂ ਮਿਲਦਾ।
ਸਹੀ ਹੈ ਸਹੀ ਹੈ। ਨਹੀਂ ਨਹੀਂ ਕੋਈ ਚੰਗੀ ਸ਼ੈ ਦਈਏ ਵੀਰਾਂ ਨੂੰ, ਪੈਸੇ ਆਪਾਂ ਵੱਟਣੇ ਆ।
ਬਾਕੀ ਆ ਵੇਖੋ ਢਿੱਲ ਢਾਲ ਸਾਰੀ ਬਾਹਰ ਆਉਣੀ ਜੇ ਕਰਮਾਂ ਵਾਲੀ।
ਲਓ ਜੀ, ਠੀਕ ਹੈ ਜੀ, ਬਲੈਡਰ ਵਾਂਗੂ ਬਣੂਗੀ ਕਰਮਾਂ ਵਾਲੀ।
ਹਾਂ
ਸੋ ਸਮਾਂ ਹਜੇ ਲੈ ਜੂਗੀ, ਠੀਕ ਆ ਜੀ। ਸਮੇਂ ਦੀ ਪਹਿਲਾਂ ਵੀ ਆਪਾਂ ਤੁਹਾਨੂੰ ਗੱਲ ਦੱਸ ਦਿੱਤੀ ਹੈ ਵੀ ਹਜੇ 18-20 ਦਿਨ ਸੂੰਦੀ ਨਹੀਂ ਗੀ।
ਆਹ ਲੈਂਦੀ ਲੈਂਦੀ ਸੰਧੂ ਸਾਹਿਬ।
ਆਹ ਵੇਖੋ। ਸੋ ਥੱਲਿਓ
ਬਾਕੀ ਬਰੀਕੀ ਵੇਖੋ ਕਿੰਨੀ ਝੋਟੀ ਜੇ, ਬਰੀਕੀ ਬਹੁਤ ਜ਼ਿਆਦੀ ਆ।
ਇਹ ਸੰਦੀਪ ਕੀ ਮੁੱਲ ਦੀ ਦੇ ਦਈਏ ਅੱਜ?
ਸੰਧੂ ਸਾਹਿਬ, ਸੂਈ ਸਵਾਈ ਤੇ ਆਪਾਂ ਡੇਢ ਦੀ ਦੇਣੀ ਆ।
ਹਾਂ,
ਅੱਜ ਇੱਕ 30 ਦੀ ਦੇ ਦਈਏ ਵੀ।
1,30,000 ਦੀ।
ਆਹ
ਵੇਖ ਲੈ ਜੇ ਕੋਈ ਨਿਕਲਦੀ ਕਸਰ ਕੱਢ ਕੇ ਦੇ।
25 ਦੀ ਦੇ ਦੇ ਯਾਰ, ਫਿਰ ਹੋਰ ਦੱਸ ਗਿਆ।
ਪੰਜੀ ਦੀ ਦੇ ਦੇ।
ਆਹ
ਲਓ ਵੀ 1,25,000 ਦੀ ਸੰਦੀਪਾਂ ਦਾ ਦੇ ਦਿਆਂਗੇ ਝੋਟੀ। ਵੇਖੋ
ਹੋਰ ਮਾਨ ਕਰ ਦਾਂਗੇ ਸੰਧੂ ਸਾਹਿਬ, 3000 22 ਦੀ ਦੇ ਦਾਂਗੇ। ਹੋਰ ਦੱਸੋ ਯਾਰ, ਹੁਣ ਇਹ ਤੋਂ ਘੱਟ ਨਹੀਂ ਜਾਣੀ, ਇੱਕ 22 ਦੀ ਝੋਟੀ ਦੇ ਦਾਂਗੇ।
ਲਓ ਜੀ 22 ਦੀ ਚੱਕੋ, ਕਰੋ ਗੱਲ, ਠੀਕ ਆ ਜੀ। ਸੋ 22 ਦੀ।
ਸੁਥਰੀ ਵੇਖੋ ਕਿੱਡੀ, ਪਰ ਅੱਜ ਇੰਨੇ ਦੀ ਦੇ ਦਾਂਗੇ, ਮੁੜ ਕੇ ਸੂਈ ਸਵਾਈ ਆਪਾਂ ਨਹੀਂ ਇੰਨੇ ਦੀ ਦੇਣੀ।
ਹਾਂ
ਅੱਜ ਆ ਜੀ ਆ ਸੰਧੂ ਸਾਹਿਬ, ਵੇਖੋ ਬਰੀਕੀ ਕਿੱਡੀ ਆ,
ਲਓ ਜੀ, ਹਜੇ ਭਰਨਾ ਕਾਫੀ ਥੱਲਿਓਂ ਝੋਟੀ ਨੇ, ਠੀਕ ਆ ਜੀ।
ਜਰਸੀ ਵਹਿੜ ਵਾਂਗੂ ਬੂਥੀ ਲੱਗੀ ਝੋਟੀ ਨੂੰ ਵੇਖੋ।
ਫੇਸ ਕੁਆਲਿਟੀ ਚੰਗੀ ਆ, ਬਿਲਕੁਲ ਬਰੀਕ ਆ, ਛੋਟਾ ਫੇਸ ਤੇ ਛੋਟਾ ਸਿੰਗ ਆ ਕਰਮ ਵਾਲੀ ਨੂੰ, ਠੀਕ ਆ।
ਹਾਂ,
ਇੱਧਰ
ਇਹ ਨੀਲੀ 'ਚ ਵੀ ਆਉਂਦੀ ਆ ਸੰਧੂ ਸਾਹਿਬ, ਤੇ ਚਲੋ ਜਿੰਨੇ ਹੈਗੇ ਆ ਇਹਦੇ 'ਚ, ਚਲੋ ਅੱਖੋਂ ਜਾਂਦੀ ਆ, ਅੱਖ ਕਾਲੀ ਕਾਲੀ ਰਹਿ ਗਈ ਆ, ਬਿੱਲੀ ਅੱਖ ਹੁੰਦੀ ਤੇ ਨੀਲੀ 'ਚ ਵੀ ਆਉਂਦੀ ਸੀ ਪਿਓਰ।
ਹਾਂ ਹਾਂ ਲਓ ਵੀ, ਠੀਕ ਆ ਜੀ। ਇਹ ਦੋਸਤੋ ਝੋਟੀ ਆ, ਪ੍ਰੋਪਰ ਡਿਟੇਲ ਤੁਹਾਨੂੰ ਮਿਲ ਗਈ ਆ ਪੂਰੇ ਵਜਨ ਲੋਡ ਵਾਲੀ।
ਇੱਕ 22 ਦੀ ਦੇ ਦਾਂਗੇ ਸੰਧੂ ਸਾਹਿਬ।
ਸੋ 1,22,000 ਦੀ ਅੱਜ ਮਿਲ ਜੂਗੀ ਯੈਸ ਨੋ, ਠੀਕ ਆ ਜੀ।
ਝੋਟੀ ਬਾਹਲੀ ਚੰਗੀ ਆ।
ਸੋ ਕਰ ਲਓ ਸੰਪਰਕ, ਸੋਹਣਾ ਵਜਨ ਵੱਟਾ ਲੱਗਾ, ਕੋਈ ਛੱਡ ਕੇ ਨਹੀਂ ਜਾਂਦਾ ਮੇਰਾ ਭਰਾ, ਠੀਕ ਆ ਜੀ। ਇੱਧਰ ਇੱਕ ਤੁਹਾਨੂੰ ਆਪਾਂ ਇਹ ਝੋਟੀ ਵਿਖਾ ਦਿੰਨੇ ਆ, ਇਹ ਸੂਈ ਸਵਾਈ ਆ, ਠੀਕ ਆ। ਤੇ ਹੈ ਵੀਰ ਸੰਦੀਪ ਇਹ ਵੀ ਦੂਜਾ ਸੂਆ ਹਨਾ,
ਦੂਜਾ ਸੂਆ ਸੂਈ ਆ ਸੰਧੂ ਸਾਹਿਬ, ਪਹਿਲੇ ਸੂਏ ਚਲੋ ਫੇਰ ਤੁਸੀਂ ਆਖਣਾ ਕੀ ਜਾਂਦਾ ਵਾ, ਪਹਿਲੇ ਸੂਏ ਜਿਹੜੇ ਵੀਰਾਂ ਦਾ ਲਈ ਆਉਂਦੇ ਤੇ 12 ਤੋਂ 13 ਕਿਲੋ ਦੁੱਧ ਚੋਇਆ, ਆਪਾਂ 15 ਕਹਿਣਾ ਨਹੀਂ ਐਵੇਂ ਆਖੀਏ।
ਪਲੂਣ ਨੇ ਹੈ,
ਹਾਂਜੀ, ਪਲੂਨ ਨੇ ਤੇ ਪਰਸੋਂ ਦੀ ਸੂਈ ਜੇ, ਮਗਰ ਵੇਖ ਕੇ ਦੱਸਦੇ ਆ ਜੀ, ਮੈਂ ਵੀ ਨਹੀਂ ਵੇਖਿਆ, ਰੋਜ਼ਾ ਆਇਆ ਮੈਂ ਵੀ।
ਮਗਰ ਕੱਟੀ ਕਟਾ, ਕਟਾ ਹੀ ਕਟਾ ਹੀ ਹੈ ਜੀ, ਮਗਰ ਕਟਾ ਹੀ ਹੈ।
ਕੱਟਾ ਹੀ ਆ ਜੀ ਮਗਰ,
ਲਓ ਜੀ ਮਗਰ ਕਟਾ ਇਹਦੇ, ਠੀਕ ਹੈ ਜੀ। ਕੱਲ ਪਰਸੋਂ ਦੀ ਸੂਈ ਹੈ ਨਾ।
ਪਰਸੋਂ ਦੀ ਸੂਈ ਝੋਟੀ, 8 ਕਿਲੋ ਬੋਲਾ ਹੋਊ ਅਜੇ।
ਲਓ ਜੀ 8 ਕਿਲੋ ਬੌਲਾ ਤੇ ਪਰਸੋਂ ਦੀ ਸੂਈ ਆ, ਠੀਕ ਆ। ਆਹ ਲੇਵੇ ਦੀ ਕੁਆਲਿਟੀ ਇਹਦੇ, ਠੀਕ ਆ ਜੀ। ਥਣ ਵੇਖੋ ਤੁਸੀਂ, ਦੋਹਰਾ ਲੱਗਾ, ਨੋਕ ਵਾਲੇ ਥਣ ਤੇ ਕੱਦ ਢਾਂਚੇ ਦੀ ਵੀ ਪੂਰੀ ਵੱਡੀ ਆ।
ਬਹੁਤ ਵੱਡੀ ਝੋਟੀ ਸੰਧੂ ਸਾਹਿਬ।
ਆਹ ਦੇਖੋ ਜੀ, ਮਾਰੋ ਨਿਗਾਹ, ਠੀਕ ਆ ਜੀ। ਸਿੰਗਲ ਹੱਡੀ ਆ ਤੇ ਢਾਂਚਾ ਢੂੰਚਾ ਕਰਮ ਵਾਲੀ ਦਾ ਕਾਫੀ ਵੱਡਾ।
ਦੁੱਧ ਸੰਧੂ ਸਾਹਿਬ 15 ਕਿਲੋ ਦੇ ਦੂਗੀ ਝੋਟੀ।
ਠੀਕ ਆ, ਠੀਕ ਆ।
ਚਲੋ ਦੁੱਧ ਦੇ ਅਗਲੇ ਦੇ ਪਾਏ ਦਾ ਹੋਣਾ, 15 ਕਿਲੋ ਦੂਰ ਬੜੀ ਹੋ ਜਾਂਦਾ।
ਬਾਕੀ ਸੰਦੀਪ ਭੂਰ ਛੱਟੇ ਤੋਂ ਬਚਾ ਵੀਰ।
ਫੁੱਲ ਗਰੰਟੀ ਸੰਧੂ ਸਾਹਿਬ, ਪਿੱਛੇ ਭਾਰ ਦੀ ਭੂਰ ਛਿੱਟੇ ਦੀ, ਦੁੱਧ ਦੀਆਂ ਵੀ ਗਰੰਟੀਆਂ ਦੇ ਦਾਂਗੇ।
ਚੱਕੋ ਜੀ। ਹਾਂ
ਆਪਾਂ ਨੂੰ ਪਤਾ ਮਾਲ ਸੁਥਰਾ, ਆਪਾਂ ਮਾਲ ਬਹੁਤਾ ਚੰਗੇ ਇਲਾਕੇ ਚੋਂ ਲੈਂਦੇ ਆ ਸੰਧੂ ਸਾਹਿਬ।
ਹਾਂ
ਹੁਣ
ਠੀਕ ਹੈ, ਮੋਟਾ ਜੀ
ਮੋਟਾ ਮਾਲ ਲੈਣਾ ਸੰਧੂ ਸਾਹਿਬ
ਆ। ਮਤਲਬ ਗੱਲ ਇਹ ਆ ਵੀ ਚਲੋ ਕੋਈ ਭੈਣ ਭਰਾ ਪੈਸੇ ਲਾਵੇ, ਉਹਨੂੰ ਪਤਾ ਯਾਰ ਚੀਜ਼ ਵੀ ਉਨੀ ਦੀ ਦਈਏ।
ਯਾਰ, ਭਾਵੇਂ ਰੁਪਈਆ 2000 ਹੀ ਬਚੇ, ਪਰ ਚੀਜ਼ ਅਗਲੇ ਨੂੰ ਚੰਗੀ ਦੇਣੀ, ਮੁੜ ਕੇ ਜੇ ਬੱਚੇ ਪਟਾਉਣੇ ਕਿਸੇ ਨੂੰ ਕੀ ਲੋੜ ਆ।
ਹਾਂ ਬਸ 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 ਬਸ।
ਸੋਨੇ ਵਰਗਾ ਪਸ਼ੂ ਦੇਣਾ ਜਿਹਨੂੰ ਦੇਣਾ।
ਲਓ ਜੀ ਚੰਗੀ ਝੋਟੀ ਆ, ਬਾਕੀ ਤੁਸੀਂ ਚੈੱਕ ਕਰ ਲਈ ਆ, ਵੱਡੀ ਕੱਦ ਕਾਠੀ ਵਾਲੀ ਆ, ਠੀਕ ਆ ਜੀ। ਪਸੰਦ ਆਊਗੀ ਆਪਣੇ ਭਰਾਵਾਂ ਨੂੰ। ਨਾੜਾ ਨੂੜਾ ਚੱਡੇ ਲੇਵੇ ਤੇ ਕਾਫੀ ਆ। ਬਾਕੀ ਚਲੋ ਦੁੱਧ ਦੋਸਤੋ ਸੇਵਾ ਦਾ, ਹੁਣ ਜਿੰਨਾ ਕੁ ਬੌਲਾ ਤੁਹਾਨੂੰ ਦੱਸਿਆ ਉਹਨੇ ਬੌਲੇ ਦੀ ਬੇਸ਼ੱਕ ਤਸੱਲੀ ਕਰ ਲਈ।
ਸੰਧੂ ਸਾਹਿਬ ਆਪਣੇ ਵਿਆਹ ਹੀ ਘਰੇ ਉਹਦਾ ਕਰਕੇ ਰੁੱਝੇ ਰਹੇ ਆ, ਕੋਈ ਇਹਨਾਂ ਨੂੰ ਪੱਠਾ ਡੱਕਾ ਵੀ ਨਹੀਂ ਧਿਆਨ ਨਾ ਪਿਆ ਕਰਮ ਵਾਲੀਆਂ ਨੂੰ।
ਹਾਂ ਬਿਲਕੁਲ ਬਿਲਕੁਲ।
ਤੇ
ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਚੰਗੀ ਫੁੱਲ ਬੜਾ ਫੁੱਲ ਵੱਡੀ ਝੋਟੀ ਜਿਹੜੀ ਇਹ ਤੁਹਾਨੂੰ ਆਪਾਂ ਐਂਡ ਦੇ ਵਿੱਚ ਦਿਖਾਈ ਆ। ਕੋਈ ਵੀ ਭਰਾ ਆਪਣਾ ਨੇੜਿਓਂ ਦੂਰੋਂ ਆਉਂਦਾ, ਇੱਕ ਆਈਡੀਆ ਤੁਸੀਂ ਇਹੋ ਲਾ ਕੇ ਆਇਓ ਵੀ ਵੱਡੀ ਝੋਟੀ ਆ। ਚਲੋ ਜਿੰਨਾ ਪਾਲਾਂਗੇ ਓਨਾ ਆਪਾਂ ਲੈ ਲਾਂਗੇ, ਠੀਕ ਆ ਜੀ।
ਸੰਧੂ ਸਾਹਿਬ ਜੇ ਕੋਈ ਫੋਨ ਤੇ ਵੀ ਕੋਈ ਸੌਦਾ ਕਰਦਾ ਨਾ ਵੀਰ, ਉਹ ਵੀ ਇਹੋ ਸਮਝ ਕੇ ਆਵੇ ਵੀ ਝੋਟੀ ਬਹੁਤ ਵੱਡੀ ਆ।
ਹਾਂ, ਉਹ ਵੱਡੀ ਝੋਟੀ ਆ, ਨਾਲੇ ਵੱਡੀ ਨੂੰ ਵੱਡੀ ਕਿਹਾ ਜਾਂਦਾ ਸੰਦੀਪ ਸਿੰਘ। ਲਓ ਜੀ, ਠੀਕ ਆ ਜੀ, ਇਹ ਤੁਹਾਡੇ ਧਿਆਨ ਦੇ ਵਿੱਚ ਦੋਸਤੋ ਲਿਆ ਦਿੰਨੇ ਆ, ਥੋੜਾ ਖਿਆਲ ਆਪਾਂ ਨੂੰ ਵੀ ਨਹੀਂ ਰਿਹਾ।
ਇਹ ਬੂਰੀ ਮੱਝ ਦਾ ਜੀ।
ਇਹ ਬੂਰੀ ਮੱਝ ਦੀ ਡਿਟੇਲ ਆ, ਠੀਕ ਆ ਜੀ। ਸਿੱਕਾ ਤੁਹਾਨੂੰ ਬਿਲਕੁਲ 507 ਗੜਵਾਸੂ ਦਾ।
507 ਗੜਵਾਸੂ ਦਾ।
ਸੋ ਇਹ ਜਿਹੜਾ ਦੋਸਤੋ 507 ਤੋਂ ਗੱਭਣ ਜਿਹੜੀ ਬੂਰੀ ਆਪਾਂ ਤੁਹਾਨੂੰ ਝੋਟੀ ਦਿਖਾਈ ਆ, ਕਿਉਂਕਿ ਜੋ ਪਿੱਛੋਂ ਰਿਕਾਰਡ ਵੀਰਾਂ ਨੇ ਦਿੱਤਾ ਅੱਗੋਂ।
ਬੂਰੀ ਆ, ਉਹ ਆਪਾਂ ਸੰਧੂ ਸਾਹਿਬ ਲੈ ਕੇ ਆਏ, ਅੱਜ ਹੀ ਲਈ, ਅੱਜ ਹੀ ਨਾਲ ਮੈਂ ਲੈ ਕੇ ਆਇਆ ਉਹਨਾਂ ਨੂੰ ਵੀਰਾਂ ਦਾ ਰਿਕਾਰਡ ਵੀ। ਠੀਕ ਹੈ ਜੀ,
ਓਕੇ ਰਿਪੋਰਟ ਆ ਜੀ।
ਵੇਖੋ ਜੀ ਚਵਾਈ, ਹੁਣ ਪਸਮੀ ਝੋਟੀ।
ਲਓ ਜੀ, ਕਰੋ ਚੈੱਕ ਮੇਰਾ ਵੀਰ, ਤਸੱਲੀਆਂ ਕਰੋ, ਠੀਕ ਆ। ਓਕੇ ਜੀ।
ਇਹ ਤੋਂ ਵੱਧ ਸੰਧੂ ਸਾਹਿਬ ਦੱਸੋ ਹੋਰ ਕੀ ਕਰਦਾ। 3 ਕਿਲੋ ਤੇ ਮੈਂ ਚੋਤੀ ਜਾਵੇ।
ਲੈ ਹਾਂ, ਲਓ ਵੀ ਇਹ ਸੰਦੀਪ ਮੁੱਲ ਵੀਰੇ ਕੀ ਡਿਮਾਂਡ ਰਹੂਗੀ ਇਹਦੀ?
ਸਭ ਕਰਨ ਨੂੰ ਤਾਂ ਭਾਵੇਂ ਇਹ ਵੀ ਡੇਢ ਹੀ ਕਰੀਏ, ਝੋਟੀ ਤੇ ਡੇਢ ਡੇਢ ਹੀ ਆਂਦੀ ਆ, ਪਰ ਜਾਇਜ਼ ਦੇ ਦਈਏ ਮੈਂ ਨਾ।
ਹਾਂ ਬਸ ਬਸ,
ਇੱਕ 25 ਦੀ ਦੇ ਦਈਏ,
ਹੋਰ ਵੀ ਹੁੰਦਾ ਅੰਦਰ ਕਰਕੇ ਦੇ ਦਈਏ ਮਾਨਤਾਨ 20 ਦੀ ਮਾਰ ਦਈਏ ਛਾਲ ਅਜੇ ਹੋਰ ਕਸਰ ਹੈਗੀ
ਪੰਜ ਦਾ ਡਾ ਦਈਏ, 20 ਦੀ ਦੇ ਦਈਏ, ਪੰਜ ਡਾ ਫਿਰ 15 ਦੇ ਜਾਣ ਦੇ, 15 ਦੀ ਇੱਕ 15 ਦੀ ਝੋਟੀ ਦੇ ਦਾਂਗੇ।
15 ਦੀ। ਲਓ ਜੀ, ਇੱਕ 15 ਦੀ ਸੰਦੀਪਾਂ ਦਾ।
100 ਰੁਪਇਆ ਛੋੜ ਹੀ ਕਰੂੰਗਾ ਉਹਦੇ ਵਿੱਚੋਂ, ਝੋਟੀ 14-15 ਕਿਲੋ ਵਾਲੀ ਹੈ।
ਲਓ ਜੀ, 100 ਰੁਪਈਆ ਕਰਾ ਲਿਓ, 200 ਕਰਾ ਲਿਓ, ਠੀਕ ਆ ਜੀ।
ਉਹ ਮਾਨਤਾ ਨਹੀਂ ਹੋਣਾ ਮੈਂ ਜੇ ਕੋਈ ਜ਼ਿਆਦਾ ਆਖੇ ਤਾਂ ਉਹ ਨਹੀਂ ਹੋਣਾ।
ਇੱਕ 15 ਦੇ ਵਿੱਚੋਂ
ਵੇਖੋ ਵੱਡੀ ਝੋਟੀ ਆ, ਕੋਈ ਛੋਟੀ ਨਹੀਂ ਗੀ, ਝੋਟੀ ਬਹੁਤ ਵੱਡੀ ਆ, ਬਹੁਤ ਵੱਡੀ ਝੋਟੀ ਆ।
ਤੇ ਪੂਰੀ ਜੰਮੀ ਪਲੀ, ਪੂਰੀ ਵੱਡੀ ਹਾਈਟ ਕੱਦ ਦੇ ਵਿੱਚ, ਠੀਕ ਆ ਜੀ।
ਬਾਕੀ ਤੇ ਥੱਲੇ ਚਲੋ ਅਜੇ ਖੇਡ ਜਾਣਾ ਤੇ ਇੱਕ ਦੋ ਦਿਨਾਂ ਤੱਕ, ਅਜੇ ਪਰਸੋਂ ਦੀ ਸੂਈ ਵਿਚਾਰੀ।
ਹਾਂ
ਥਾਣ ਵੇਖੋ ਕਿੱਡਾ ਵਧੀਆ ਲੱਗਾ ਗਾੜ ਦੇ ਬੰਨੋਂ, ਮਿਲਕ ਵੇਣਾ ਵੇਖੋ ਕਿੰਨੀਆਂ ਲੱਗੀਆਂ ਇਹ ਸਾਰੀ।
ਬਿਲਕੁਲ, ਹਾਂ ਇਹਦੀ ਵੀ ਤੁਹਾਨੂੰ ਚੈੱਕ ਕਰਾਤੀ ਆ। ਸੋ ਚੋਣ ਚਵਾ ਦੀ ਬਿਲਕੁਲ ਇੱਕ ਨੰਬਰ। ਲੈ ਵੀ ਸੰਦੀਪ, ਇੱਕ ਨੰਬਰ ਵੀਰੇ ਬੋਲਦੇ ਆਪਣੇ।
ਸੰਧੂ ਸਾਹਿਬ ਨੰਬਰ ਆਪਣਾ ਹੈਗਾ 84 ਤੇ 84370 38939, ਇੱਕ ਹੈਗਾ ਜੀ 98146 ਜੀ 38939 ਜੀ।
ਹਾਂਜੀ ਠੀਕ ਹੈ ਭਾਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਸੋ ਦੋਸਤੋ ਨੰਬਰ ਸਕਰੀਨ ਦੇ ਉੱਤੇ ਲਾ ਦਿੱਤੇ ਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਅੱਜ ਫਿਲਹਾਲ ਜਿਹੜੇ ਤੁਹਾਨੂੰ ਆਪਾਂ ਤਿੰਨ ਹੀ ਨਗ ਦਿਖਾਉਣੇ ਸੀਗੇ। ਉਮੀਦ ਕਰਦੇ ਆ ਪਸ਼ੂ ਚੰਗੇ ਲੱਗੇ ਆ ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ।